ਦਿਪੈ ਜੋਤ ਦਿਪੈ ਜੋਤ ਸੌ ਦਰਜ ਧਾਰ ਅਨੂਪੰ।
ਸੌ ਦਰਜ, ਹਾਂ, ਦੀਪਾ ਜੋਤ ਪ੍ਰਕਾਸ਼ ਹੋ ਰਹੀ ਹੈ, ਸੌ ਦਰਜ ਨਾਮ ਸੁੰਦਰ ਦਾ। ਦੀਪਾ ਜੋਤ ਸੌ ਦਰਜ ਪ੍ਰਕਾਸ਼ ਦੇ ਸਹਿਤ ਹੋ ਰਹੀ ਹੈ, ਜੋਤ ਸੌ ਦਰਜ ਨਾਮ ਸੁੰਦਰ ਦਾ, ਸੁੰਦਰ ਜੋਤ ਧਾਰੇ ਅਨੂਪ ਉਪਮਾ ਤੋਂ ਰਹਿਤ।
ਭੁਜੰਗ ਛੰਦ ਉਠੇ ਟੂਪ ਟੋਪੰ।
ਉੱਠੇ ਟੂਪ ਟੋਪੰ, ਜਿਹੜੇ ਸਿਰ ਤੇ ਰੱਖਿਆ ਵਾਸਤੇ ਟੋਪ ਲਏ ਹਨ, ਉਹ ਉੱਠ ਖੜੋਤੇ ਟੁਕੜੇ ਟੁਕੜੇ ਹੋ ਗਏ। ਹਾਂਜੀ, ਉੱਠੇ ਟੂਪ ਟੋਪੰ, ਜਿਹੜੇ ਟੋਪੰਗ ਸਿਰ ਤੇ ਲੈਣ ਵਾਲੇ ਸਨ, ਰੱਖਿਆ ਕਰਨ ਵਾਲੇ, ਉਹ ਉੱਠ ਖੜੋਤੇ ਟੂਪ ਟੁਕੜੇ ਟੁਕੜੇ ਹੋ ਗਏ।
ਗੁਰਜੰ ਪ੍ਰਹਾਰੇ।
ਗੁਰਜ ਮਾਰਦੇ ਹਨ।
ਜੁਟੇ ਜੰਗ ਕੋ ਜੰਗ ਜੋਧਾ ਜੁਝਾਰੇ।
ਜੁਟੇ ਜੰਗ ਕੋ ਜੰਗ ਜੋਧਾ ਜੁਝਾਰੇ, ਜੁੱਟ ਗਏ ਜੰਗ ਭੂਮੀ ਵਿੱਚ ਜੰਗੀ ਯੋਧੇ ਜੁਝਾਰੇ ਜੂਝਦੇ ਹਨ।
ਉੱਡੀ ਧੂਰ ਪੂਰੰ ਛੂਹੀ ਐਨ ਗੈਨੰ।
ਆਕਾਸ਼ ਵਿੱਚ ਛੋ ਗਈ ਧੂੜੀ ਐਸੀ ਉੱਡੀ, ਪੂਰ ਗਿਆ ਆਕਾਸ਼ ਭਰ ਗਿਆ।
ਡਿੱਗੇ ਦੇਵਤਾ ਦੈਂਤ ਕੰਪਿਓ ਤ੍ਰਿਨੈਨੰ।
ਜਦੋਂ ਦੇਵਤੇ ਤੇ ਦੈਂਤ ਡਿੱਗਣ ਲੱਗੇ ਜੰਗ ਵਿੱਚ ਆਪਸ ਵਿੱਚ, ਤੇ ਤ੍ਰੈ ਨੈਣ ਸ਼ਿਵ ਜੀ ਜਿਹੜਾ ਸੀ ਕੰਬ ਗਿਆ ਇਹ।
ਭੁਜੰਗ ਗਿਰੇ ਬੀਰ ਏਕੰ ਅਨੇਕੰ ਪ੍ਰਕਾਰੰ।
ਗਿਰੇ ਵੀਰ ਏਕੰ, ਇੱਕੇ ਇੱਕੇ ਵਾਰ ਨਾਲ ਡਿੱਗਦੇ ਆ, ਅਨੇਕ ਤਰੀਕਿਆਂ ਨਾਲ ਪੁਕਾਰਦੇ ਹਨ ਜਾਂ ਅਨੇਕ ਪ੍ਰਕਾਰ ਤਰ੍ਹਾਂ ਦੇ ਨਾਲ।
ਸੁਬੇ ਜੰਗ ਮੋ ਜੰਗ ਜੋਧਾ ਜੁਝਾਰੰ।
ਸੋਭ ਰਿਹਾ ਜੰਗ ਦੇ ਵਿੱਚ ਯੋਧੇ ਜੂਝਦੇ ਹਨ।
ਪਰੀ ਤਛ ਮੁਛੰ ਸੁਬੇ ਅੰਗ ਭੰਗੰ।
ਤਛਾ ਮੁੱਛ ਹੋ ਗਈ ਹੈ, ਸੋ ਸੁਬੇ ਅੰਗ ਭੰਗੰ, ਜਿਹੜੇ ਸੋਹਣੇ ਅੰਗ ਸੀ ਭੰਗ ਨਾਸ ਹੋ ਗਏ।
ਮਨੋ ਪਾਨ ਕੈ ਭੰਗ ਪੌਡੇ ਮਲੰਗੰ।
ਮਨੋ ਜਾਣਨਾ ਕਰੋ ਪੀ ਕਰਕੇ ਨਾ ਭੰਗ ਪੋਸਤ ਨੂੰ ਪੌਡੇ ਪੈ ਗਿਆ ਮਲੰਗੰ ਫਕੀਰ।
ਭੁਜੰਗ ਪ੍ਰਿਆਤ ਛੰਦ ਦਿਸਾ ਮੋ ਨ ਆਈ।
ਉਹ ਦਿਸਣ ਵਿੱਚ ਨਹੀਂ ਆਉਂਦਾ।
ਅਨੀ ਦੈਂਤ ਰਾਜੰ।
ਇਹ ਰਾਜਿਆਂ ਦੀ ਫੌਜ ਸੀ ਜਿਹੜੀ ਜਾਣੋ ਦਿਸਣ ਵਿੱਚ ਹੀ ਨਹੀਂ ਆਈ।
ਭਜੇ ਸਰਬ ਦੇਵੰ।
ਹਾਂਜੀ, ਭਜੇ ਦੇਵਤੇ ਭੱਜ ਗਏ, ਸਾਰਾ ਸਾਜੋ ਸਮਾਨ ਛੱਡਤਾ ਜਿੱਥੇ ਇੱਥੇ ਪਿਆ ਸੀ।
ਭਜੇ ਸਰਬ ਦੇਵੰ। ਤਜੇ ਸਰਬ ਸਾਜੰ।
ਇਹ ਭਗੌੜੇ ਰਹੇ ਹਮੇਸ਼ਾ ਤੇ ਹੁਣ ਡਰੀ ਜਾਂਦੇ ਐਵੇਂ ਇਹਨਾਂ ਤੋਂ। ਦੇਵਤੇ ਨੇ ਇਹਨਾਂ ਦੇ ਖੜੇ, ਇਹਨਾਂ ਨੇ ਆਪ ਕੀ ਖੜੋਣਾ ਬਾਹਮਣੀ ਨੇ।
ਗਿਰੇ ਸੰਜ ਪੁੰਜੰ।
ਹਾਂਜੀ, ਗਿਰੇ ਸੰਜ ਸੰਜੋਆਂ ਪੁੰਜੰ ਸਮੂਹ ਡਿੱਗ ਪਈਆਂ।
ਗਿਰੇ ਸਿਰੰ ਬਾਹੋ ਬੀਰੰ।
ਸਿਰ ਸਿਰ ਡਿੱਗੇ ਪਏ, ਬਾਹਾਂ ਵੱਡੀਆਂ ਬਹਾਦਰਾਂ ਦੀਆਂ ਡਿੱਗੀਆਂ ਪਈਆਂ।
ਸੁਬੇ ਬਾਨ ਜਿਉ ਚੇਤ ਪਹੁ ਪੁੰ ਕਰੀਰੰ।
ਸੁਬੇ ਬਾਨ ਜਾਂ ਚੇਤ ਪੋਹ ਪੁੰ ਕਰੀਰੰ, ਬਾਣ ਤੀਰ ਲੱਗੇ ਆਏ ਸੋਭਾ ਪਾਉਂਦੇ ਐ, ਜਿਵੇਂ ਚੇਤ ਦੇ ਮਹੀਨੇ 'ਚ ਕਰੀਰ ਨੂੰ ਫੁੱਲ ਲੱਗੇ ਹੁੰਦੇ, ਲਾਲ ਜਿਹੇ ਰੰਗ ਦੇ ਹੁੰਦੇ ਨਾ ਕਰੀਰਾਂ ਦੇ ਫੁੱਲ, ਇਸ ਤਰ੍ਹਾਂ ਖੂਨ ਦੀਆਂ ਲਿਬੜੀਆਂ ਹੋਈਆਂ ਬਾਗੜਾਂ ਤੇ ਅੱਗੋਂ ਮੁਖੀਆਂ ਸੋਭਾ ਪਾ ਰਹੇ ਹਨ ਤੀਰ।
ਭੁਜੰਗ ਛੰਦ ਜਬੈ ਜੰਗ ਹਾਰਿਓ।
ਜਦੋਂ ਜੰਗ ਵਿੱਚ ਹਾਰ ਹੋ ਗਈ, ਉਸ ਵੇਲੇ ਵਿਸ਼ਨੂੰ ਭਗਵਾਨ ਨੇ ਮੰਤਰ ਸਲਾਹ ਕੀਤੀ, ਅੰਤਰ ਧਿਆਨ ਹੋ ਗਿਆ।
ਕੀਓ ਵਿਸ਼ਨ ਮੰਤਰੰ। ਭਇਓ ਅੰਤਰ ਧਿਆਨੰ। ਕਰਿਓ ਜਾਨ ਤੰਤਰੰ।
ਇਹ ਜਾਣੋ ਕਿ ਤੰਤਰੀ ਕਰ ਦਿੱਤਾ ਤਿੰਨ ਚਾਰ ਉਹਦੀਆਂ ਦਾ ਰਲਾ ਕੇ।
ਮਹਾ ਮੋਹਣੀ ਰੂਪ ਧਾਰਿਓ।
ਹੋਰ ਤਾਂ ਕੋਈ ਗੱਲ ਨਾ ਬਣੀ, ਜਿੱਤ ਨਾ ਸਕੇ, ਫਿਰ ਮੋਹਣੀ ਦਾ ਰੂਪ ਧਾਰ ਲਿਆ ਉਪਮਾ ਤੋਂ ਰਹਿਤ।
ਛਕੇ ਦੇਵ ਦੋ।
ਹਾਂਜੀ।
ਛਕੇ ਦੇਵ ਦੋ ਦਿੱਤ ਅਦਿੱਤ ਭੂਪੰ।
ਹਾਂ ਠੀਕ, ਅੱਗੇ ਪੜ੍ਹ। ਦਿੱਤ ਅਦਿੱਤ ਭੂਪੰ, ਦਿੱਤੀ ਦੇ ਤੇ ਅਦਿੱਤੀ ਦੇ ਜਿਹੜੇ ਪੁੱਤਰ ਸੀ ਨਾ ਦੋਵੇਂ, ਦੋਹਾਂ ਪਾਸੇ ਤੋਂ ਦੈਤ ਤੇ ਦੇਵਤੇ, ਇਹ ਛਕੇ ਦੇਖ ਵੇਖ ਕਰਕੇ ਮੋਹਿਤ ਹੋ ਗਏ ਇਹ ਮੋਹਣੀ ਰੂਪ ਦੇ ਉੱਪਰ।
ਇਤ ਸ੍ਰੀ ਬਚਿੱਤਰ ਨਾਟਕ ਗ੍ਰੰਥੇ ਨਰ ਨਾਰਾਇਣ ਅਵਤਾਰ ਚਤੁਰਥ ਸੰਪੂਰਨੰ।
ਇਹ ਚੌਥੇ ਅਵਤਾਰ ਦਾ ਕਥਨ ਕੀਤਾ ਹੈ, ਪੂਰਾ ਹੋਇਆ।
ਅਥ ਮਹਾਮੋਹਣੀ ਅਵਤਾਰ ਕਥਨੰ।
ਹੁਣ ਉਪਰੰਤ ਮੋਹਣੀ ਅਵਤਾਰ ਦਾ ਕਥਨ ਕਰਦੇ ਹਾਂ।
ਸ੍ਰੀ ਭਗਵਤੀ ਜੀ ਸਹਾਇ। ਭੁਜੰਗ ਛੰਦ।
ਸ੍ਰੀ ਸ਼੍ਰੋਮਣੀ ਭਗਵਤੀ ਜੋ ਪਰਮੇਸ਼ਰ ਹੈ, ਉਹਦੀ ਸਹਾਇਤਾ, ਸ੍ਰੀ ਸਾਹਿਬ ਦੀ ਸਹਾਇਤਾ ਹੈ।
ਭੁਜੰਗ ਛੰਦ ਮਹਾਮੋਹਣੀ ਰੂਪ ਧਾਰਿਓ ਅਪਾਰੰ।
ਬੜਾ ਮਹਾਮੋਹਣੀ ਰੂਪ ਧਾਰਿਓ, ਪਰ ਪਾਰਾਵਾਰ ਤੋਂ ਰਹਿਤ ਬੜਾ ਵੱਡਾ ਸੁੰਦਰ ਸਰੂਪ ਧਾਰਨ ਕੀਤਾ।
ਰਹੇ ਮੋਹਿ ਕੈ ਦਿੱਤ ਆਦਿੱਤਿਆ ਕੁਮਾਰੰ।
ਇਹ ਜਿਹੜੇ ਲੜਕੇ ਸਨ ਆਪਣਾ ਦਿੱਤੀ ਤੇ ਅਦਿੱਤੀ ਦੇ ਪੁੱਤਰ, ਇਹ ਵੇਖ ਕਰਕੇ ਮੋਹਿਤ ਹੋ ਗਏ ਮੋਹਣੀ ਦੇ ਰੂਪ ਨੂੰ।
ਛਕੇ ਪ੍ਰੇਮ ਜੋਗੰ ਰਹੇ ਰੀਝ ਸਰਬੰ।
ਜੋਗੰਗ ਦੋਹਾਂ ਪਾਸਿਆਂ ਤੋਂ ਛਕੇ ਮੋਹਿਤ ਹੋ ਗਏ ਪ੍ਰੇਮ ਦੇ ਵਿੱਚ, ਰਹੇ ਰੀਝ ਸਰਮ ਪ੍ਰਸੰਨ ਹੋ ਗਏ।
ਤਜੇ ਸ਼ਸਤਰ ਅਸਤਰੰ ਦਿਓ ਸ਼ੋਰ ਗਰਭੰ।
ਸ਼ਾਸਤਰ ਤੇ ਆਸਤਰ ਸਾਰੇ ਛੱਡ ਦਿੱਤੇ, ਹੰਕਾਰ ਵੀ ਜੰਗ ਵਾਲਾ ਜਿਹੜਾ ਸੀ ਛੱਡ ਦਿੱਤਾ।
ਭੁਜੰਗ ਛੰਦ ਫੰਦੇ ਪ੍ਰੇਮ ਫਾਂਦੰ।
ਐਸੇ ਮੋਹ ਦੇ ਪ੍ਰੇਮ ਦੀ ਫਾਹੀ 'ਚ ਫਸ ਗਏ,
ਭਇਓ ਕੋਪਹੀਨ।
ਕੋਪ ਗੁੱਸੇ ਤੋਂ ਖਾਲੀ ਹੋ ਗਏ, ਗੁੱਸਾ ਛੱਡਤਾ ਰੂਪ ਵੇਖ ਕੇ।
ਲੱਗੈ ਨੈਣ ਬੈਨੰ।
ਇਹ ਸਿੱਖਣ ਵਾਲੀਆਂ ਚੀਜ਼ਾਂ ਜੰਗ ਦੇ ਵਿੱਚ ਬਥੇਰੇ ਇਹੋ ਜਿਹੇ ਰਾਜਨੀਤਿਕ ਲੋਕ ਪਖੰਡ ਕਰਦੇ ਆ, ਸੋਹਣੀਆਂ ਨੂੰ ਅੱਗੇ ਲਿਆਉਣ ਦਾ। ਉਸ ਵੇਲੇ ਸਿੰਘ ਨੂੰ ਗੁਰੂ ਦਾ ਆਸਰਾ ਰੱਖਣਾ ਚਾਹੀਦਾ। ਹਾਂਜੀ।
ਲੱਗੈ ਨੈਣ ਬੈਨੰ।
ਲੱਗੇ ਨੈਣ, ਹਾਂ, ਜਿਹੜੇ ਮੋਹਣੀ ਬਚਨ ਕਰਦੀ ਸੀ ਨਾ, ਮੋਹਣੀ ਰੂਪ ਵਿੱਚ ਭਗਵਾਨ ਬਚਨ ਕਰਦਾ ਸੀ, ਉਸ ਪਾਸੇ ਨੇਤਰ ਲੱਗ ਗਏ, ਸੁਣਨ ਵਾਲੇ ਪਾਸੇ ਕੰਨ ਲੱਗ ਗਏ।
ਬੈਨੰ। ਤਇਓ ਪਾਨ ਪੀਨੰ।
ਹਾਂਜੀ, ਧਇਓ, ਠੀਕ ਹੈ, ਸ਼ਰਾਬ ਪੀਣ ਵਿੱਚ ਲੱਗ ਗਏ,
ਤਇਓ ਪਾਨ ਪੀਨੰ। ਗਿਰੇ ਝੂਮ ਭੂਮੰ।
ਡਿੱਗ ਪਏ ਹਨ ਝੁੱਕ ਕਰਕੇ ਧਰਤੀ ਤੇ। ਸ਼ਰਾਬ ਪਿਆਈ ਸੀ ਨਾ ਦੈਂਤਾਂ ਨੂੰ, ਜਦ ਦੋ ਖਾਨੇ ਬਣਾ ਲਏ ਸੀ ਬਰਤਨ 'ਚ, ਅੰਮ੍ਰਿਤ ਦੇਵਤਿਆਂ ਨੂੰ ਪਿਆ ਦਿੱਤਾ ਸੀ ਤੇ ਸ਼ਰਾਬ ਦੈਂਤਾਂ ਨੂੰ ਪਿਆਈ ਸੀ।
ਛੁੱਟੇ ਜਾਨ ਪ੍ਰਾਨੰ।
ਜਾਣੋ ਇੰਨਾ ਮਨ ਮੋਹਿਤ ਹੋ ਗਿਆ, ਜਾਨ ਹੀ ਨਿਕਲ ਗਈ ਇਹਨਾਂ ਦੇ, ਪ੍ਰਾਣ ਸਵਾਸ ਹੀ ਨਿਕਲ ਗਏ।
ਸਭੈ ਚੇਤਹੀਨ।
ਕੀ ਗੱਲ ਹੌਲੀ ਹੋ ਗਏ, ਸੰਗ ਹੁੰਦੀ ਹੈ।
ਸਭੈ ਚੇਤਹੀਨ।
ਸਾਰੇ ਚੇਤਨਤਾ ਤੋਂ ਖਾਲੀ ਹੋ ਗਏ, ਜਾਣੋ ਇਹ ਬਾਣ ਤੀਰ ਹੀ ਲੱਗ ਗਏ ਇਹਨਾਂ ਦੇ ਰੂਪ ਦੇ।
ਲੱਗੇ ਜਾਨ ਬਾਨ। ਭੁਜੰਗ ਪ੍ਰਿਆਤ ਛੰਦ ਲਖੇ ਚੇਤਹੀਨ।
ਜਦੋਂ ਵੇਖਿਆ ਨਾ ਮੋਹਣੀ ਸਰੂਪ ਵਿੱਚ ਵੀ ਇਹ ਸਾਰੇ ਚੇਤਨਤਾ ਤੋਂ ਖਾਲੀ, ਇਹਨਾਂ ਨੂੰ ਹੋਸ਼ ਨਹੀਂ ਕਿਸੇ ਨੂੰ ਹੁਣ।
ਭਏ ਸੂਰ ਸਰਬੰ।
ਇਹ ਸਾਰੇ ਸੂਰਮੇ ਇਹੋ ਜਿਹੇ ਹੋ ਗਏ, ਆਸਤਰ ਤੇ ਸ਼ਾਸਤਰ ਸਾਰਿਆਂ ਦੇ ਛੁੱਟ ਗਏ।
ਛੁਟੇ ਸ਼ਸਤਰ ਅਸਤਰੰ। ਸਭੇ ਅਰਬ ਖਰਬੰ।
ਅਰਬਾਂ ਖਰਬਾਂ ਸੀ, ਕਿਹੜਾ ਥੋੜੇ ਸੀ, 45 ਪਦਮ ਸੀ ਗਿਣਤੀ ਦੈਂਤਾਂ ਦੀ।
ਭਇਓ ਪ੍ਰੇਮ ਜੋਗੰ।
ਹਾਂਜੀ, ਦੋਵਾਂ ਪਾਸੇ ਤੋਂ ਪ੍ਰੇਮ ਦੇ ਵਾਸੀ ਹੋ ਗਏ, ਐਸੇ ਨੇਤਰ ਲੱਗ ਗਏ ਸੁੰਦਰ ਸਰੂਪ ਵਿੱਚ।
ਲੱਗੇ ਨੈਣ ਐਸੇ। ਮਨੋ ਫਾਦ ਫਾਂਦੇ।
ਇਹ ਆਉ ਜਾਣਨਾ ਕਰੋਗੇ ਫਾਹੀ ਵਿੱਚ ਫਸੇ ਕੌਣ, ਜਿਵੇਂ ਹੀਰਾ ਹਰਨ ਫਸਿਆ ਹੁੰਦਾ ਹੈ।
ਮਿਰਗੀ ਰਾਜ ਜੈਸੇ। ਭੁਜੰਗ ਪ੍ਰਿਆਤ ਛੰਦ ਜਿਨੇ ਰਤਨ ਬਾਂਟੇ।
ਜਿੰਨੇ ਰਤਨ ਵੰਡੇ,
ਤੁਮੂ ਤਾਹੇ ਜਾਨੋ।
ਉਹਨਾਂ ਦੇ ਤਾਂ ਜਾਣਨਾ ਕਰੋ।
ਕਥਾ ਬ੍ਰਿਧ ਤੇ ਬਾਤ ਥੋਰੀ ਬਖਾਨੋ।
ਮਹਾਰਾਜ ਕਹਿੰਦੇ ਭਾਈ ਸਾਰੇ ਤੁਸੀਂ ਗੁਰਸਿੱਖੋ ਜਾਣ ਲਓ, ਕਥਾ ਵਧਣ ਤੋਂ ਅਸੀਂ ਸੰਕੋਚ ਕੀਤੀ ਆ, ਥੋੜੇ ਵਿੱਚ ਹੀ ਕਹਿ ਦਿੱਤਾ।
ਸਭੈ ਪਾਂਤ ਪਾਤੰ ਬੈਠੇ ਬੈਠੇ ਸੋ ਬੀਰੰ।
ਸਾਰੀਆਂ ਪੰਗਤਾਂ ਲਾ ਕੇ ਇਹ ਬਹਾਦਰ ਬਿਠਾ ਲਏ ਸੀ, ਬਹਿ ਗਏ।
ਕਟੰ ਪੇਸ਼ ਛੋਰੇ, ਕਟੰ ਪੇਚ ਛੋਰੇ।
ਹਾਂ, ਜਿਹੜਾ ਲੱਕ ਦਾ ਕਮਰ ਕਸਾ ਕੀਤਾ ਸੀ ਉਹ ਛੱਡ ਦਿੱਤਾ, ਖੋਲ ਦਿੱਤੇ।
ਤਜੇ ਤੇਗ ਤੀਰੰ।
ਇਹ ਤੇਗਾਂ ਸ੍ਰੀ ਸਾਹਿਬ ਤੇ ਤੀਰ ਛੱਡ ਦਿੱਤੇ।
ਚੌਪਈ ਸਭ ਜਾਕੋ ਜੋ ਧਨੰਤਰ ਦੀਆ।
ਇਹ ਜਿਹੜਾ ਸਾਰੇ ਸੰਸਾਰ ਦੇ ਇਲਾਜ ਵਾਸਤੇ ਕਹਿੰਦੇ ਧਨੰਤਰ ਦਿੱਤਾ ਸੀ ਵੈਦ,
ਕਲਪ ਬ੍ਰਿਛ ਲక్ష్ਮੀ ਕਰ ਲੀਆ।
ਇਹ ਕਲਪ ਵਿਰਸ਼ ਤੇ ਲక్ష్ਮੀ ਆਪਣੇ ਹੱਥ 'ਚ ਲੈ ਲਿਆ।
ਤੇ ਮਾਹਰ ਰੰਭਾ ਸਭ ਲੋਕਨ,
ਸ਼ਿਵ ਜੀ ਨੂੰ ਮੋਹਰਾ ਜ਼ਹਿਰ ਦੇ ਦਿੱਤੀ। ਅੱਗੇ ਤੇ ਅਪਸ਼ਰਾ ਸਾਰਿਆਂ ਲੋਕਾਂ ਦੇ ਸੁੰਦਰ ਸਰੂਪ ਵਾਲੀ ਦੇ ਦਿੱਤੀ।
ਰੰਭਾ ਸਭ ਲੋਕਨ। ਸੋ ਕਰਤਾ ਹਰਤਾ ਸਭ ਸੋਕਨ।
ਹਾਂ, ਸੁੱਖ ਲੋਕਾਂ ਨੂੰ ਸੁੱਖ ਦੇ ਕਰਨ ਵਾਲੇ ਤੇ ਸਾਰੇ ਸੋਕਾਂ ਨੂੰ ਹਰਨ ਵਾਲੇ।
ਸੁਖ ਕਰਤਾ ਹਰਤਾ ਸਭ ਸੋਕਨ। ਦੋਹਰਾ ਸਸ ਕ੍ਰਿਸ ਦੇ ਕਰਬੇ ਨਿਮਿਤ।
ਇਹ ਚੰਦਰਮਾ ਦੇ ਦਿੱਤਾ ਖੇਤੀ ਦੇ ਪੈਦਾ ਕਰਨ ਵਾਸਤੇ, ਦੀਆਂ ਕਿਰਨਾਂ ਨਾਲ ਖੇਤੀ ਦੇ ਵਿੱਚ ਤਾਕਤ ਹੁੰਦੀ ਹੈ।
ਮਨ ਲక్ష్ਮੀ ਕਰ ਲੀਨ।
ਮਨ ਠੀਕ ਹੈ, ਕੌਸਤਕ ਮਣੀ ਤੇ ਲక్ష్ਮੀ ਆਪਣੇ ਹੱਥ 'ਚ ਲੈ ਲਈ।
ਮਨ ਔਰ ਰਾਖੀ ਤੇ ਤੇ ਚਮਕ।
ਔਰ ਰਾਖੀ ਤੇ ਚਮਕ ਹਿਰਦੇ ਤੇ ਰੱਖੀ ਜਾਣ ਧਾਰਨ ਕਰਕੇ ਤੇ ਇਸ ਤੋਂ ਚਮਕ ਪ੍ਰਗਟੀ ਦਿਖਾਈ ਦੇ ਰਹੀ ਹੈ।
ਪ੍ਰਗਟ ਦਿਖਾਈ ਦੀਨ। ਦੋਹਰਾ ਗਾਇ ਰਖੀਸਨ ਕਉ ਦਈ।
ਤੇ ਰਿਖੀਆਂ ਨੂੰ ਕਾਮਧੇਨ ਗਊ ਦੇ ਦਿੱਤੀ।
ਕਹਿ ਲਉ ਕਰੋ ਵਿਚਾਰ।
ਇੱਥੋਂ ਤੱਕ ਮਾਲਕ ਨੇ ਵਿਚਾਰ ਕਰਕੇ ਦੱਸੀ ਰਤਨਾਂ ਦੀ।
ਸਾਸਤਰ ਸੋਧ ਕਬੀਨ ਮੁਖਨ।
ਇਹ ਸ਼ਾਸਤਰ ਨਹੀਂ ਹੋਣਾ ਪਾਠ, ਸ਼ਾਸਤਰ ਸੋਧ, ਜਿਹੜੇ ਸ਼ਾਸਤਰਾਂ ਨੂੰ ਸੋਧ ਕਰਕੇ ਕਵੀ ਜਨ ਮੁਖੋਂ।
ਸਾਸਤਰ ਮੁਖਨ ਲੀਜਹ ਪੂਛ ਸੁਧਾਰ।
ਜੇ ਇਹਦੇ ਤੇ ਸਾਡਿਆਂ ਬਚਨਾਂ ਤੇ ਤੁਹਾਨੂੰ ਪੂਰਾ ਯਕੀਨ ਨਹੀਂ, ਤੇ ਰਿਖੀ ਹੋਏ ਆ ਜਾਂ ਜਿਹੜੇ ਕਵੀ ਹੋਏ ਆ ਬਾਲਮੀਕ ਆਦਿਕ, ਸੋ ਜਿਨ੍ਹਾਂ ਨੇ ਬਿਆਸ ਵਰਗੇ ਪੁਰਾਣੇ ਜਿਹੜੇ ਕਵੀ ਮੰਨੇ ਆਦਿ ਕਵੀ, ਉਹਨਾਂ ਤੋਂ ਜਾ ਕੇ ਪੁੱਛ ਲਓ ਸੁਧਾਰ ਕੇ ਚੰਗੀ ਤਰ੍ਹਾਂ ਵੀ ਇਹ ਵੰਡੇ ਕਿ ਨਹੀਂ ਵੰਡੇ।
ਭੁਜੰਗ ਛੰਦ ਰਹੇ ਰੀਝ ਐਸੇ।
ਐਸੇ ਪ੍ਰਸੰਨ ਹੋ ਰਹੇ ਸਾਰੇ ਦੇਵਤੇ ਤੇ ਦੈਂਤ,
ਸਭੈ ਦੇਵ ਦਾਨੰ। ਮ੍ਰਿਗੀ ਰਾਜ ਜੈਸੇ।
ਜਿਵੇਂ ਮਿਰਗੀ ਰਾਜ ਹੀਰੇ ਹਰਨ ਦਾ ਨਾਮ ਹੈ,
ਸੁਣੇ ਨਾਦ ਕਾਨੰ।
ਜਿਵੇਂ ਘੰਡੇ ਹੇਰੇ ਦਾ ਸ਼ਬਦ ਸੁਣਦਾ ਕੰਨ ਵਿੱਚੋਂ ਪ੍ਰਸੰਨ ਹੋ ਜਾਂਦਾ, ਐਂ ਪ੍ਰਸੰਨ ਹੋ ਗਏ। ਇਹ ਸਾਰੇ ਰਤਨ ਵੰਡ ਦਿੱਤੇ, ਝਗੜਾ ਛੁੱਟ ਗਿਆ।
ਬਟੇ ਰਤਨ ਸਰਬੰ। ਗਈ ਛੂਟ ਰਾਰੰ। ਧਰਿਓ ਐਸ ਸ੍ਰੀ ਵਿਸ਼ਨ ਪੰਚਮੰ ਅਵਤਾਰੰ।
ਇਸ ਤਰ੍ਹਾਂ ਪੰਜਵਾਂ ਅਵਤਾਰ ਵਿਸ਼ਨੂੰ ਭਗਵਾਨ ਨੇ ਆਪਣਾ ਪ੍ਰਗਟ ਕੀਤਾ ਮੋਹਣੀ ਰੂਪ ਦਾ। ਸ੍ਰੀ ਮਨ ਰੰਭਾ ਬਾਰਨੀ ਧਨਕ ਧਨੰਤਰ ਬਾਜ ਬਿਖ ਤੀਨ ਸਸ ਕਲਪ ਤਰ ਸੰਖ ਅਮੀ ਗਜ ਰਾਜ, ਇਹ 14 ਰਤਨ ਨਿਕਲੇ ਹਨ।
ਇਤ ਸ੍ਰੀ ਬਚਿੱਤਰ ਨਾਟਕੇ ਗ੍ਰੰਥੇ ਪੰਚਮ
ਅਵਤਾਰ ਪੰਚਮ ਸੰਪੂਰਨ।
ਅਵਤਾਰ ਪਹਿਲਾਂ ਅਵਤਾਰ ਪੰਚਮ ਸਪੂਰਨੰ।
ਹਾਂ ਜੀ, ਅਵਤਾਰ ਪਹਿਲਾਂ ਇਹ ਪੰਜਵਾਂ ਅਵਤਾਰ ਸੰਪੂਰਨ ਇੱਥੇ ਕੀਤਾ ਹੈ।
ਆਤ ਬੈਰਹਾ ਅਵਤਾਰ ਕਥਨੰ।
ਹੁਣ ਬਰਾਹ ਅਵਤਾਰ ਦਾ ਸੁਣੋ।
ਭੁਜੰਗ ਪ੍ਰਿਆਤ ਛੰਦ ਦਇਓ ਬਾਂਟ ਮੱਧਿਅੰ, ਦਇਓ ਬਾਂਟ ਮੱਧਿਅੰ।
ਸੋ ਇਹ ਜਿਹੜੀ ਸ਼ਰਾਬ ਸੀ ਇਹ ਵੰਡ ਦਿੱਤੀ।
ਅਮਦਿਅੰ ਭਗਵਾਨੰ।
ਇਹ ਅਮਦਿਅੰ ਅੰਮ੍ਰਿਤ, ਮਦ ਨਾਮ ਸ਼ਰਾਬ ਦਾ ਤੇ ਉਹ ਤੋਂ ਰਹਿਤ ਕੌੜੋ ਅੰਮ੍ਰਿਤ। ਇਹ ਸ਼ਰਾਬ ਤੇ ਅੰਮ੍ਰਿਤ ਭਗਵਾਨ ਨੇ ਵੰਡਿਆ।
ਗਏ ਠਾਮ ਠਾਮੰ।
ਆਪੋ ਆਪਣੀ ਜਗ੍ਹਾ ਵਿੱਚ ਚਲੇ ਗਏ।
ਸਭੈ ਦੇਵ ਦਾਨੰ।
ਸਾਰੇ ਦੇਵਤੇ ਤੇ ਜਿਹੜੇ ਦੈਂਤ ਸਨ, ਇਹ ਰਾਹੂ ਤੇ ਕੇਤੂ ਕਹਿੰਦੇ ਦੋ ਪੰਗਤਾਂ ਦੇ ਵਿਚਾਲੇ ਬੈਠੇ ਸੀ। ਪਹਿਲਾਂ ਅੰਮ੍ਰਿਤ ਵੰਡਿਆ ਤੇ ਚੁੱਪ ਰਹੇ ਵੀ ਅੰਮ੍ਰਿਤ ਹੀ ਹੈ। ਜਦੋਂ ਫਿਰ ਸ਼ਰਾਬ ਦਿੱਤੀ ਤੇ ਦੇਵਤਿਆਂ ਵਾਲੇ ਤਾਂ ਪਾਸੇ ਪਹਿਲਾਂ ਅੰਮ੍ਰਿਤ ਵਰਤਾਇਆ ਸੀ, ਜਦੋਂ ਦੈਂਤਾਂ ਵਾਲੇ ਪਾਸੇ ਸ਼ਰਾਬ ਵਰਤਾਈ ਤੇ ਇਹ ਰਾਹੂ ਤੇ ਕੇਤੂ ਜਿਹੜੇ ਵਿਚਾਲੇ ਦੋਵਾਂ ਪੰਗਤਾਂ ਤੇ ਬੈਠੇ ਸੀ, ਇਹਨਾਂ ਨੂੰ ਹਿੱਸਾ ਦੋਵਾਂ ਪਾਸੇ ਤੋਂ ਮਿਲਣਾ ਸੀ। ਜਦੋਂ ਇਹਨਾਂ ਨੂੰ ਸ਼ਰਾਬ ਪਈ ਉਸ ਵੇਲੇ ਇਹਨਾਂ ਨੇ ਰੌਲਾ ਪਾਇਆ ਸੀ ਕਿ ਆਪਣੀ ਠੱਗੀ ਹੋ ਗਈ। ਇਸ ਤਰ੍ਹਾਂ ਜੰਗ ਹੋਇਆ ਸੀ ਇਹਨਾਂ ਦਾ। ਹਾਂਜੀ।
ਪੁਨਰ ਦਰੋਹ ਬੜਿਓ।
ਤਾਂ ਹੀ ਕਈ ਵਾਰੀ ਕਹਿੰਦੇ ਨੇ ਫਲਾਣੇ ਨੂੰ ਰਾਹੂ ਕੇਤੂ ਚੰਬੜ ਗਿਆ, ਸ਼ਰਾਬੀ ਆਦਮੀ ਤੋਂ ਆਇਆ। ਹਾਂਜੀ।
ਪੁਨਰ ਦਰੋਹ ਬੜਿਓ।
ਫੇਰ ਬੜਾ ਭਾਰੀ ਈਰਖਾ ਵਧ ਗਈ।
ਸੋ ਆਪੰ ਉਝਾਰੰ।
ਆਪਸ ਵਿੱਚ
ਭਜੇ ਦੇਵਤਾ ਦੈਂਤ ਜਿੱਤੇ ਜੁਝਾਰੰ।
ਇਹ ਭਜੇ ਦੇਵਤਾ, ਦੇਵਤੇ ਭੱਜ ਗਏ, ਫੇਰ ਭਗੌੜੇ ਹੋ ਗਏ, ਦੈਂਤ ਸਾਰੇ ਜਿੱਤ ਗਏ ਜੁਝਾਰੂ ਸੂਰਮੇ।
ਭੁਜੰਗ ਹਿਰਨਿਓ ਹਿਰਨਾਸ਼ੰ ਦੋਏ ਬੀਰੰ।
ਇਹ ਹਰਨਾਕਸ਼ ਤੇ ਹਰਨਾਸ਼ ਦੋਵੇਂ ਭਰਾ ਸੀ, ਦੋਵੇਂ ਬਹਾਦਰ।
ਸਭੈ ਲੋਕ ਕੈ ਜੀਤ ਲੀਨੇ ਗਹੀਰੰ।
ਇਹ ਜਿਨ੍ਹਾਂ ਨੇ ਸਾਰੇ ਲੋਕ ਆਪਣੇ ਸੇਵਕ ਬਣਾ ਲਏ ਸਨ।
ਜਲੰ ਬਾਥ ਲੇਅੰ ਕੀਓ ਰਾਜ ਸਰਬੰ।
ਜਲਾਂ ਵਿੱਚ ਵੀ ਥਲਾਂ ਵਿੱਚ ਵੀ ਸਾਰੇ ਰਾਜ ਕੀਤਾ ਇਹਨਾਂ ਨੇ।
ਭੁਜਾ ਦੇਖ ਭਾਰੀ ਵੱਢਿਓ ਤਾਹੇ ਗਰਭੰ।
ਇਹਨਾਂ ਨੂੰ ਆਪਣੀਆਂ ਭੁਜਾਂ ਦਾ ਬਲ ਵੇਖ ਕਰਕੇ ਬੜਾ ਹੰਕਾਰ ਵੱਧ ਗਿਆ।
ਭੁਜੰਗ ਚਾਹੇ ਜੁਧ ਮੋਸੋ ਕਰੇ ਆਨ ਕੋ।
ਜਿਹੜਾ ਇਹ ਹਰਨਾਸ਼ ਸੀ ਨਾ, ਹਰਨਾਕਸ਼ ਦਾ ਭਰਾ, ਕਹਿੰਦਾ ਚਾਹੇ ਜੁੱਧ ਮੋਸੋ ਕਰੇ ਆਨ ਕੋ, ਕਹਿੰਦਾ ਮੇਰੇ ਨਾਲ ਕੋਈ ਆਣ ਕੇ ਜੰਗ ਕਰੇ ਇਹ ਚਾਹੁੰਦਾ।
ਬਲੀ ਹੋਏ
ਮੋਸੋ ਪਾਠ ਵੱਖਰਾ ਵੱਖਰਾ।
ਬਲੀ ਹੋਏ ਵਾਸੋ ਭਿਰੇ ਆਨ ਸੋ।
ਹਾਂ, ਕੋਈ ਇਹਦੇ ਵਰਗਾ ਵਾਸ, ਉਹਦੇ ਵਰਗਾ ਕੋਈ ਬਲੀ ਹੋਵੇ ਤੇ ਆਣ ਕੇ ਭਿੜੇ ਨਾ ਇਸ ਨਾਲ।
ਚੜਿਓ ਮੇਰ ਸ੍ਰਿੰਗੰ ਪਗੰ ਗੁਸ਼ਟ ਸੰਗੰ।
ਪਗੰ ਅਗਸਤ। ਸੋ ਪਾਠ ਇਸੇ ਤਰ੍ਹਾਂ ਜਿਵੇਂ ਹੈਗਾ, ਸਮੇਰ ਪਰ ਤੇ ਟਿੱਲੇ ਤੇ ਆਏ ਚੜ ਗਿਆ, ਪੈਰ ਹੀ ਨਹੀਂ ਲਾਉਣਾ ਕੀਤਾ, ਅੰਗੂਠੇ ਦੇ ਭਾਰ ਨਾਲ ਹੀ ਚੜ ਗਿਆ, ਇੱਕੋ ਅੰਗੂਠਾ ਲਾਇਆ ਕੱਲਾ।
ਹਰੇ ਵੇਦ ਭੂਮੰ ਕੀਏ ਸਰਬ ਭੰਗੰ।
ਇਹਨੇ ਵੇਦ ਸਾਰੇ ਧਰਤੀ ਵਿੱਚ ਹੀ ਲੈ ਗਿਆ, ਸੋ ਨਾਸ ਕਰ ਦਿੱਤਾ ਧਰਮ ਇਹਨਾਂ ਦਾ।
ਤਸੀ ਭੂਮ ਬੇਦੰ ਰਹੀ ਹੁਐ ਪਤਾਰੰ।
ਇਹ ਧਰਤੀ ਤਸੀ ਭੂਮ ਬੇਦੰ ਰਹੀ ਹੋਇਆ ਪਤਾਲ, ਪਤਾਲ ਰੂਪ ਹੀ ਹੋ ਰਹੀ, ਵਿੱਚੇ ਧਰਤੀ ਧਸ ਗਈ ਪਤਾਲ ਦੇ ਵਿੱਚ।
ਧਰਿਓ ਬਿਸਨ ਤਾਉ ਦਾੜ ਗਾੜਾ ਅਵਤਾਰੰ।
ਹਾਂ, ਦਾੜਾ ਵਾਲਾ ਕੌਣ ਹੈ? ਸੂਰ, ਬਰਾਹ ਸੂਰ ਨੂੰ ਕਹਿੰਦੇ ਆ। ਇਹ ਬਰਾਹ ਅਵਤਾਰ ਧਾਰਨਾ ਕੀਤਾ।
ਤਸਿਓ ਨੀਰ ਮਦੰ ਕੀਓ ਊਚ ਨਾਦੰ।
ਪਾਣੀ 'ਚ ਜਾ ਪ੍ਰਵੇਸ਼ ਹੋਇਆ, ਭਗਵਾਨ ਵੀ ਐਸਾ ਰੂਪ ਧਾਰ ਕੇ ਬਰਾਹ ਦਾ ਅਵਤਾਰ ਧਾਰ ਕੇ ਉੱਚੀ ਨਾਦ ਨਾਲ ਆਵਾਜ਼ ਕੀਤੀ।
ਰਹੀ ਧੂਰ ਪੂਰੰ ਧੁਨੁ ਨਿਰਬਿਖਾਦੰ।
ਰਹੀ ਧੂਰ ਪੂਰਨ ਧੁਨ ਨਿਰਬਖਾਦੰ, ਜਿਹੜੀ ਧੂੜੀ ਸੀ ਉੱਪਰ ਪੂਰ ਗਈ ਹੈ ਤੇ ਧੁਨ ਆਵਾਜ਼ ਨਿਰਬਖਾਦ ਇੱਕ ਰਸ ਆਈ।
ਭੁਜੰਗ ਬਜੇ ਡਾਕ ਡੌਰੂ ਦੋ ਵੀਰ ਜਾਗੇ।
ਵੱਜਦੇ ਹਨ ਡਾਕ ਡੰਕੇ ਡੌਰੂਆਂ ਦੇ ਉੱਪਰ, ਦੋਹਾਂ ਪਾਸੇ ਸੂਰਮੇ ਜਾਗ ਪਏ, ਜਾਗੇ ਹੀ ਨਾ, ਜਾਗ ਪਏ ਦੋਹਾਂ ਪਾਸਿਆਂ ਤੋਂ।
ਸੁਣੇ ਨਾਦ ਬੰਕੇ।
ਸੁਣਨਾ ਕੀਤੇ ਸ਼ਬਦ ਸੁੰਦਰ।
ਮਹਾਭੀਰ ਭਾਗੇ।
ਜਿਹੜੇ ਬਹੁਤੇ ਭੀਰ ਕਾਇਰ ਸੀ ਉਹ ਭੱਜ ਗਏ।
ਝਿਮੀ ਤੇਗ ਤੇਜੰ।
ਝਿਮੀ, ਹਾਂਜੀ, ਝਮੀ ਠੀਕ ਹੈ, ਝਮੀ
ਝਮੀ ਤੇਗ ਤੇਜੰ।
ਝਮੀ ਠੀਕ ਹੈ। ਝਿਮੀ ਨਿਉਣ ਦਾ ਕਹਿੰਦਾ, ਪਰ ਝਮੀ ਚਮਕਦੀ ਹੈ, ਤੇਗ ਤਿੱਖੀ।
ਸਾਰੋਸੰ ਪ੍ਰਹਾਰੰ।
ਸਹਿਤ ਗੁੱਸੇ ਦੇ ਮਾਰਦੇ ਹਨ।
ਖਿਵੀ ਦਾਮਨੀ ਜਾਨ ਭਾਦੋ ਮੁਝਾਰੰ।
ਖੀਵੀ ਦਾਮਨੀ, ਖੀਵੀ ਚਮਕਦੀ ਹੈ, ਦਾਮਨੀ ਬਿਜਲੀ। ਜਾਣਨਾ ਕਰੋ ਭਾਦਰੋਂ ਦੇ ਕਾਲੀ ਘਟਾ ਦੇ ਵਿੱਚ, ਭਾਦਰੋਂ ਦੇ ਮਹੀਨੇ ਦੁਆਰਾ।
ਭੁਜੰਗ ਮੁਖੋਂ ਮੁਛ ਬੰਕੀ।
ਮੁੱਖ ਚਿਹਰੇ ਤੇ ਮਸ਼ਹਿਰੇ ਬੰਕੀ ਸੁੰਦਰ ਹਨ ਟੇਢੇ।
ਬਕੈ ਸੂਰ ਬੀਰੰ।
ਸੂਰਮੇ ਵੀਰ ਬਹਾਦਰ ਬਕੈ ਬੋਲਦੇ ਹਨ।
ਤੜੰਕਾਰ ਤੇਗੰ।
ਤੇਗਾਂ ਦੇ ਤੜਾਕੇ ਪੈਂਦੇ ਹੈ।
ਤੜੰਕਾਰ ਤੀਰੰ।
ਤੀਰਾਂ ਦੀ ਸੜਕਾਰ ਹੋ ਰਹੀ ਹੈ।
ਤਮਕਾਰ ਸੰਗੰ।
ਸੰਗ ਬਰਛੀਆਂ ਦੇ ਧਮਾਕੇ ਪੈਂਦੇ ਹੈ।
ਖੜਕਾਰ ਖੱਗੰ।
ਸਿਰ ਅੱਗੇ ਠੀਕ ਹੈ।
ਖੜਕਾਰ ਖੱਗੰ।
ਹਾਂ, ਖੱਗੰ ਜਿਹੜੀਆਂ ਸ੍ਰੀ ਸਾਹਿਬਾਂ ਖੰਡੇ ਆ ਉਹਨਾਂ ਦੇ ਖੜਾਕੇ ਪੈਂਦੇ ਹਨ।
ਟੁੱਟੇ ਟੂਕ ਟੋਪੰ।
ਟੁੱਟ ਗਏ ਟੁਕੜੇ ਹੋ ਕਰਕੇ ਟੋਪ ਸਿਰ ਦੀ ਰਾਖੀ ਵਾਲੇ।
ਉਠੇ ਨਾਲ ਅਗੰ।
ਤੇ ਨਾਲ ਹੀ ਕੌਣ ਅੱਗ ਵਾਲੀ ਬੰਦੂਕ, ਇਹਦੇ ਵਿੱਚੋਂ ਅੱਗ ਉੱਠ ਰਹੀ ਹੈ।
ਭੁਜੰਗ ਉੱਠੇ ਨਾਦ ਨਾਦੰ।
ਤੇ ਉੱਠਦੇ ਹਨ ਸ਼ਬਦ ਤੇ ਸ਼ਬਦ। ਭੁਜੰਗ ਉੱਠੇ ਨਾਦ ਨਾਦ।
ਟਮੰਕਾਰ ਢੋਲੰ।
ਹਾਂਜੀ।
ਟਮੰਕਾਰ ਢੋਲੰ।
ਢੋਲਾਂ ਦੇ ਟਮਕਾਰ ਹੋ ਰਹੀ ਹੈ, ਖੜਕਾ ਹੋ ਰਿਹਾ।
ਟਲੰਕਾਰ ਢਾਲੰ।
ਢਾਲ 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 ਦੇ ਅੱਗੇ ਕਰ ਦੇਣ ਫੜ ਕੇ।
ਮੁਖੋਂ ਮਾਰ ਬੋਲੰ।
ਮੁਖੋਂ ਮਾਰ ਲੋ ਮਾਰ ਲੋ ਬੋਲਦਣ, ਵੀਰ ਰਸ ਭਰ ਰਹੇ ਮਹਾਰਾਜ।
ਖਹੇ ਖੱਗ ਖੂਨੀ।
ਖਹੇ ਖਹਿ ਪਏ ਝਗੜ ਪਏ ਹਨ, ਖੱਗ ਖੰਡੇ ਖਿੱਚ ਕਰਕੇ ਖੂਨ ਵਗਾਉਣ ਵਾਲੇ।
ਖੁੱਲੇ ਵੀਰ ਖੇਤੰ।
ਖੋਲ ਲਏ ਵੀਰ ਬਹਾਦਰ ਨੇ ਜੰਗ ਭੂਮੀ ਵਿੱਚ ਮਿਆਨ ਚੋਂ ਖਿੱਚਣ ਦਾ ਨਾਮ ਖੋਲਣਾ ਹੁੰਦਾ।
ਨਚੇ ਕੰਧ ਹੀਨ।
ਕੰਧ ਮੋਢਿਆਂ ਤੋਂ ਖਾਲੀ ਨੱਚਦੇ ਆ ਕੌਣ?
ਕਮੱਦੰ ਨਿਰਚੇਤੰ।
ਇਹ ਧੜ ਜਿਹੜੇ ਹਨ ਚੇਤਨਤਾ ਤੋਂ ਰਹਿਤ।
ਭੁਜੰਗ ਹਰੇ ਜੋਗਣੀ ਪੱਤਰ 64 ਚਾਰੀ।
ਇਹ ਜੋਗਣੀਆਂ ਨੇ ਪੱਤਰ ਕਿਉਂ ਤਾਂ ਜਿਹੜੀਆਂ ਸਨ 64 ਇਹਨਾਂ ਨੇ ਚਾਰੀ ਸੁੰਦਰ ਭਰ ਲਏ ਖੂਨ ਨਾਲ ਆਪਣੇ।
ਨਚੀ ਨਚੀ ਖੋਲ ਸੀਸੰ ਬੱਕੀ ਬੇਕਰਾਰੀ।
ਨੱਚੀ ਖੋਲ ਸੀਸੰ, ਕੇਸ ਖਿਲਾਰ ਕੇ ਲੱਗ ਪਈਆਂ ਨੱਚਣ, ਕਿਹੜਾ ਕੰਘਾ ਕਰਨਾ ਸੀ ਅੱਗੇ।
ਬੱਕੀ ਬੇਕਰਾਰੀ।
ਬੱਕੀ ਬੋਲਦੀਆਂ ਬਕਰਾਰੀ ਭਿਆਨਕ।
ਹਸੈ ਭੂਤ ਪ੍ਰੇਤੰ।
ਭੂਤ ਤੇ ਪ੍ਰੇਤ ਹੱਸਦੇ ਜੰਗ ਵੇਖ ਕੇ।
ਮਹਾ ਬੇਕਰਾਲੰ।
ਬਹੁਤੇ ਭਿਆਨਕ।
ਅਜੇ ਡਾਕ ਡੌਰੂ।
ਹਾਂ, ਡਾਂਕੇ ਵੱਜਦੇ ਡੌਰੂਆਂ ਦੇ ਉੱਪਰ।
ਕਰੂਰੰ ਕਰਾਲੰ।
ਕਰੂਰੰ ਕਰੜੇ ਕਰਾਲੰ ਭਿਆਨਕ।
ਭੁਜੰਗ
ਭਿਆਨਕ ਤੋਂ ਭਿਆਨਕ ਹੁੰਦਾ।
ਪ੍ਰਹਰੰਤ ਮੁਸ਼ਟੰ।
ਮੁੱਕੀਆਂ ਮਾਰਦੇ ਐ।
ਕਰੇ ਪਾਵ ਘਾਤੰ।
ਤੇ ਪਾਵ ਲੱਤਾਂ ਦੇ ਨਾਲ ਹੀ ਕਈਆਂ ਨੂੰ ਮਾਰੀ ਜਾਂਦੇ ਪੈਰ ਮਾਰ ਮਾਰ ਕੇ।
ਮਨੋ ਸਿੰਘ ਸਿੰਘੰ।
ਜਾਣਨਾ ਕਰੋ ਸ਼ੇਰ ਹੀ ਆਪਸ ਵਿੱਚ।
ਡਹੇ ਗੱਜ ਮਾਤੰ।
ਤੇ ਜਾਂ ਡਹਿ ਡਹਿ ਪਏ ਹਨ ਗਾਜ ਮਾਤੰ, ਮਸਤ ਹਾਥੀ ਡਹਿ ਪਏ ਆਪਸ ਵਿੱਚ, ਤੇ ਜਾਂ ਸ਼ੇਰਾਂ ਨਾਲ ਸ਼ੇਰ ਲੜ ਪਏ ਐ।
ਛੁੱਟੀ ਈਸ ਤਾੜੀ।
ਸ਼ਿਵ ਜੀ ਦੀ ਤਾੜੀ ਛੁੱਟ ਗਈ।
ਲੱਗਿਓ ਬ੍ਰਹਮ ਧਿਆਨ।
ਹਾਂਜੀ।
ਲੱਗਿਓ
ਨਹੀਂ, ਡਗਿਓ ਪਾਠ ਹੈ, ਡਗਿਓ ਨਾ, ਡਗਿਓ ਠੀਕ।
ਡਗਿਓ ਬ੍ਰਹਮ ਧਿਆਨ।
ਡਗਿਓ ਡੋਲ ਗਿਆ ਬਰਮਾ ਦਾ ਧਿਆਨ ਵੀ।
ਭਜਿਓ ਚੰਦਰਮਾ ਕਾਂਪ ਭਾਨੰ ਮਧਿਆਨੰ।
ਭਜਿਓ ਚੰਦਰਮਾ ਕਾਂਪ, ਚੰਦਰਮਾ ਵੀ ਭੱਜ ਗਿਆ ਕੰਬਦਾ ਹੋਇਆ, ਤੇ ਭਾਨੰ ਮਧਿਆਨੰ, ਸੋ ਸੂਰਜ ਸੀ ਦੁਪਹਿਰ ਦਾ, ਇਹ ਵੀ ਦੌੜਨ ਲੱਗਾ।
ਭੁਜੰਗ ਜਲੇ ਬਾਥਲੇਅੰ।
ਜਲਾਂ ਵਿੱਚ ਵੀ, ਥਲਾਂ ਵਿੱਚ।
ਥਲੰ ਤਥ ਨੀਰੰ।
ਹਾਂਜੀ।
ਥਲੰ ਤਥ ਨੀਰੰ।
ਥਲਾਂ ਵਿੱਚ ਵੀ, ਸਾਰੇ ਥਾਵਾਂ ਤੇ ਪਾਣੀ ਵਿੱਚ।
ਕਿਦੋ ਸੰਧਿਆ ਬਾਨ ਰਗ ਇੰਦਰ ਬੀਨੰ।
ਤੇ ਸੰਧਿਆ, ਸੰਧਿਆ ਪਾਠ ਤੁਹਾਡੇ।
ਕਿਦੋ ਸੰਧਿਅੰ ਬਾਨ ਰਗ ਇੰਦਰ ਬੀਨੰ।
ਇਹ ਜਾਣਨਾ ਕਰੋ ਕਿ ਤੀਰ ਸਿੰਨੇ ਹੋਏ ਹਨ ਰਾਘਵਾਂ ਦੇ ਕੁਲ ਦੇ ਜਿਹੜੇ ਬਹਾਦਰ ਹਨ ਇੰਦਰ ਨੂੰ ਮਾਰਨ ਵਾਸਤੇ। ਸੋ ਜਾਂ ਜਿਹੜਾ ਭੀਮ ਸੈਨ ਦਾ ਪੁੱਤਰ ਸੀ, ਘਟੋਚਕੋ ਦਾ ਨਾਮ ਸੀ, ਸੋ ਉਸ ਨੇ ਮਾਰਨਾ ਕੀਤਾ ਸੀ, ਉਹ ਜਾਣੋ ਕਿ ਤੀਰ ਸਿੰਨੇ ਹੋਏ ਹਨ।
ਕਰੇ ਦੈਂਤ ਆਘਾਤ ਮੁਸ਼ਟੰ ਪ੍ਰਹਾਰੰ।
ਇਹ ਦੈਂਤਾਂ ਨੂੰ ਮਾਰਨਾ ਕੀਤਾ ਮੁੱਠਾਂ ਮਾਰ ਮਾਰ ਕੇ, ਮੁੱਕੀਆਂ ਮਾਰ ਮਾਰ ਕੇ ਹੀ।
ਮਨੋ ਚੋਟ ਬਾਹੈ।
ਜਾਣੋ ਚੋਟ ਚਲਾ ਰਹੇ ਆ।
ਘਰਿਆਰੀ ਘਰਿਆਰੰ।
ਘਰਿਆਰੀ ਘੜਨ ਵਾਲਾ ਤੇ ਘਰਿਆਰੀ ਘਰਿਆਰੰ ਘੜਨ ਵਾਲੇ ਭਾਂਡੇ ਦੇ ਉੱਪਰ ਜਿਹੜੇ ਹੈ ਉਹ ਚੋਟਾਂ ਲਾਉਂਦੇ ਨੇ। ਘਰਿਆਰੀ ਘੜਨਾ ਸ਼ਾਸਤਰਾਂ ਦਾ ਲੈਣਾ ਹੈ, ਸ਼ਾਸਤਰ ਤੇ ਸੱਟ ਲੱਗਦੀ, ਘੜੇ ਤੇ ਸੱਟ ਨਹੀਂ ਲੱਗਦੀ। ਸ਼ਾਸਤਰਾਂ ਨੂੰ ਘੜਨ ਵਾਲੇ ਜਿਵੇਂ ਸ਼ਾਸਤਰਾਂ ਤੇ ਸੱਟਾਂ ਲਾਉਂਦੇ ਆ, ਇਸ ਤਰ੍ਹਾਂ ਘੜ ਰਹੇ ਹਨ।
ਬਜੇ ਡੰਕ ਡੰਕ ਬੰਕੇ।
ਕਿੱਡੇ ਸੁੰਦਰ ਡੰਕੇ ਵੱਜਦੇ ਆ।
ਸੋ ਕਰੂਰੰ ਕਰਾਰੇ।
ਕਰੜੇ ਭਿਆਨਕ।
ਮਨੋ ਗੱਜ ਜੁਟੇ।
ਜਾਨੋ ਹਾਥੀ ਜੁੱਟ ਪਏ।
ਦੰਤਾਰੇ ਦੰਤਾਰੇ।
ਦੰਦਾਂ ਵਾਲੇ ਤਿੱਖੇ।
ਧਮੰਕਾਰ ਢੋਲੰ।
ਢੋਲਾਂ ਤੇ ਟੰਕ ਟੰਕ ਹੋ ਰਹੀ ਹੈ।
ਰਣੰਕੇ ਨਫੀਰੰ।
ਰਣੰਕੇ ਨਾਮ ਆਵਾਜ਼ ਦਾ, ਨਫੀਰੀਆਂ ਦੀ ਆਵਾਜ਼ ਹੋ ਰਹੀ ਹੈ।
ਤੜਕਾਰ ਸੰਗੰ।
ਸੰਗ ਬਰਛੀਆਂ ਸੜ ਸੜ ਕਰਦੀਆਂ।
ਤੜਕਾਰ ਤੀਰੰ।
ਤੀਰਾਂ ਦੇ ਤੜਾਕੇ ਪੈਂਦੇ ਆ ਜਦੋਂ ਨਿਕਲਦੇ ਕਮਾਨ ਚੋਂ।
ਭੁਜੰਗ ਦਿਨ ਅਸ਼ਟ ਜੁੱਧੰ।
ਹਾਂ, 8 ਦਿਨ ਜੰਗ।
ਭਇਓ ਅਸ਼ਟ ਰੈਨ।
ਤੇ 8 ਰਾਤਾਂ, 8 ਦਿਨ ਤੇ 8 ਰਾਤਾਂ ਜੰਗ ਹੋਇਆ।
ਡਗੀ ਭੂਮ ਸਰਬੰ।
ਡੱਗੀ ਚੱਲੀ ਸਾਰੇ, ਡੱਗੀ ਡੋਲ ਗਈ ਸਾਰੀ ਧਰਤੀ।
ਉਠਿਓ ਕਾਂਪ ਗੈਨ।
ਆਕਾਸ਼ ਕੰਬ ਪਿਆ।
ਰਨੁ ਰੰਗ ਰਤੇ।
ਇਹ ਜੰਗ ਭੂਮੀ ਵਿੱਚ ਰੰਗੇ ਗਏ।
ਸਭੈ ਰੰਗ ਭੂਮ।
ਸਾਰੀ ਜੰਗ ਭੂਮੀ ਜਿਹੜੀ ਰੰਗੀ ਗਈ।
ਹਣਿਓ ਬਿਸਨ ਸਤਰੰ।
ਵਿਸ਼ਨੂੰ ਨੇ ਦੁਸ਼ਮਣਾਂ ਨੂੰ ਮਾਰਿਆ।
ਗਿਰਿਓ ਅੰਤ ਝੁਮ।
ਅੰਤ ਨੂੰ ਡਿੱਗ ਪਿਆ ਝੁੰਮ ਕਰਕੇ ਜਿਹੜਾ ਸੀ ਦੈਂਤ।
ਭੁਜੰਗ ਧਰੇ ਦਾੜ ਅਗਰੰ।
ਦਾੜਾਂ ਦੇ ਅੱਗੇ, ਦਾੜ ਅਗਰ ਪੁੱਥੋਂ ਧਰਾੜ। ਚਲੋ।
ਚਤਰ ਵੇਦ ਤਬੰ।
ਚਾਰੇ ਵੇਦ ਤਦੋਂ।
ਹਠੀ ਦੁਸ਼ਟ ਜਿਤੇ।
ਇਹ ਜਿਹੜੇ ਹੱਥ ਵਾਲੇ ਸੀ ਨਾ, ਦੁਸ਼ਟ ਨੂੰ ਜਿੱਤ ਲਿਆ।
ਭਜੇ ਦੈਂਤ ਸਭੰ।
ਸਭੰ, ਸਾਰੇ ਦੈਂਤ ਭੱਜ ਗਏ।
ਦਈ ਬ੍ਰਹਮ ਆਗਿਆ।
ਬ੍ਰਹਮੇ ਨੂੰ ਆਗਿਆ ਫੇਰ ਦਿੱਤੇ।
ਧਨਰ ਵੇਦ ਕੀਅੰ।
ਇਹ ਧੁਨੀ ਵੇਦਾਂ ਦੀ ਕਰੋ, ਬ੍ਰਹਮੇ ਦਿੱਤੇ ਵੇਦ ਪੂਜਾ ਲਾਇਆ।
ਸਭੈ ਸੰਤਨ ਤਾਨ ਕੋ ਸੁਖ ਦਿਓ।
ਏੜੇ ਸੰਤਨ ਤਾਨ ਕੋ ਸੁਖ ਦਿਓ, ਸੰਤਨ ਸੰਤਨ ਸੰਤ ਦੇ ਤਾਨ ਸਰੀਰ, ਸੰਤਾਂ ਦੇ ਸਰੀਰਾਂ ਨੂੰ ਸੁਖ ਦਿੱਤਾ।
ਭੁਜੰਗ ਧਰਿਓ ਖਸ਼ਟਮੰ ਵਿਸ਼ਨ ਐਸਾ ਅਵਤਾਰੰ।
ਐਸਾ ਛੇਵਾਂ ਅਵਤਾਰ ਧਾਰਿਆ ਵਿਸ਼ਨੂੰ ਭਗਵਾਨ ਨੇ।
ਸਭੈ ਦੁਸ਼ਟ ਜਿਤੇ ਕੀਓ ਵੇਦ ਉਧਾਰੰ।
ਵੇਦਾਂ ਦਾ ਉਧਾਰ ਕੀਤਾ, ਦੁਸ਼ਟਾਂ ਸਾਰਿਆਂ ਨੂੰ ਜਿੱਤਿਆ।
ਥਟਿਓ ਧਰਮ ਰਾਜੰ ਜਿਤੇ ਦੇਵ ਸਰਬੰ।
ਧਰਮਰਾਜ ਨੂੰ ਥਾਪਿਆ, ਜਿੱਥੇ ਜਿੱਥੇ ਦੇਵਤੇ ਸੀ ਉਹਨਾਂ ਨੂੰ ਥਾਪ ਦਿੱਤਾ।
ਉਤਾਰਿਓ ਭਲੀ ਭਾਂਸ ਤਾਹੇ ਗਰਭੰ।
ਇਹ ਹੰਕਾਰ ਦੂਰ ਕਰ ਦਿੱਤਾ ਸਾਰਿਆਂ ਦਾ।
ਇਤ ਸ੍ਰੀ ਬਚਿੱਤਰ ਨਾਟਕੇ ਛੇਵਾਂ ਅਵਤਾਰ ਬੈਰਾਹਾ।
ਇਹ ਬਰਾਹ ਅਵਤਾਰ ਜਿਹੜਾ ਸੀ ਛੇਵਾਂ ਕਥਨ ਕੀਤਾ ਇੱਥੇ।
ਅਥ ਨਰਸਿੰਘ ਅਵਤਾਰ ਕਥਨੰ।
ਹੁਣ ਨਰਸਿੰਘ ਸੁਣੋ ਕਿਸ ਤਰ੍ਹਾਂ ਪ੍ਰਹਿਲਾਦ ਦੀ ਰਾਖੀ ਕੀਤੀ ਹੈ।
ਸ੍ਰੀ ਭਗਵਤੀ ਸਹਾਇ। ਪਾਦਰੀ ਛੰਦ।
ਸ੍ਰੀ ਸ਼੍ਰੋਮਣੀ ਜੋ ਪਰਮੇਸ਼ਰ ਅਤੇ ਸ੍ਰੀ ਸਾਹਿਬ ਦੀ ਸ਼ਕਤਾ ਸ਼ਕਤੀ ਤੇ ਸ਼ਸਤਰ ਇਹਨਾਂ ਦੀ ਸਹਾਇਤਾ ਹੈ।
ਪਾਦਰੀ ਛੰਦ ਇਹ ਭਾਂਤ ਕੀਓ ਦਿਵਰਾਜ ਰਾਜ।
ਇਸ ਤਰੀਕੇ ਨਾਲ ਦੇਵਤਿਆਂ ਦੇ ਰਾਜ ਇੰਦਰ ਨੇ ਰਾਜ ਕੀਤਾ।
ਭੰਡਾਰ ਭਰੇ ਸੁਭ ਸਰਬ ਸਾਜ।
ਇਹਦਾ ਸਾਜੋ ਸਮਾਨ ਭਰ ਗਿਆ ਸਾਰਿਆਂ ਦਾ, ਜਿਹੜਾ ਖੋਹ ਕੇ ਕੋਈ ਦੇ ਦੇਵੇ ਉਹਨੂੰ ਨਹੀਂ ਪੂਰਾ ਸੰਭਾਲ ਸਕਦੇ, ਉਦੋਂ ਤੱਕ ਨਾ ਕੋਈ ਹੱਥ ਲਾਵੇ ਤਦੋਂ ਤੱਕ ਹੀ ਸੰਭਾਲਦੇ, ਪਿੱਛੋਂ ਛੱਡ ਕੇ ਭੱਜ ਜਾਂਦੇ ਆ।
ਜਬ ਦੇਵਤਾਨ ਬੜਿਓ ਗਰੂਰ।
ਜਦੋਂ ਇਹ ਦੇਵਤਿਆਂ ਦੇ ਵਿੱਚ ਹੰਕਾਰ ਵਧ ਗਿਆ ਵੀ ਅਸੀਂ ਬੜੇ ਬਲ ਵਾਲੇ ਆ,
ਬਲਵੰਤ ਦੈਂਤ ਉਠੇ ਕਰੂਰ।
ਉਸ ਵੇਲੇ ਦੈਂਤ ਜਿਹੜੇ ਸੀ ਨਾ ਬਲ ਵਾਲੇ ਉੱਠ ਖੜੋਤੇ,
ਪਾਦਰੀ ਛੰਦ ਲਿਨੋ ਛਨਾਏ ਦਿਵਰਾਜ ਰਾਜ।
ਫੇਰ ਖੋਹ ਲਿਆ ਇੰਦਰ ਤੋਂ ਰਾਜ।
ਬਾਜਤਰ ਨੇਕ ਉਠੇ ਸੋ ਬਾਜ।
ਹਾਂਜੀ, ਹਾਂ ਠੀਕ।
ਬਾਜਤਰ ਨੇਕ ਉਠੇ ਸੋ ਬਾਜ।
ਸੋ ਬੜੇ ਬਹੁਤ ਚੰਗੇ ਵਾਜੇ ਉੱਠੇ ਵੱਜੇ ਉਸ ਵੇਲੇ, ਨੇਕ ਚੰਗੇ। ਹਾਂਜੀ,
ਇਹ ਭਾਂਤ ਜਗਤ ਦੋਹੀ ਫਿਰਾਏ।
ਇਸ ਤਰੀਕੇ ਨਾਲ ਦੁਹਾਈ ਫਰਾ ਦਿੱਤੀ ਸਾਰੇ ਸੰਸਾਰ 'ਚ।
ਜਲੁੰ ਬਾਥਲਿੰ ਹਿਰਨਾਸ਼ ਰਾਏ।
ਜਲਾਂ ਵਿੱਚ ਵੀ ਥਲਾਂ ਵਿੱਚ ਹੀ ਹਰਨਾਸ਼ ਜਿਹੜਾ ਸੀ ਰਾਜਾ ਬਣ ਗਿਆ।
ਪਾਦਰੀ ਛੰਦ ਇੱਕ ਦਿਵਸ ਗਇਓ ਨਿਜ ਨਾਰ ਤੀਰ।
ਹਾਂਜੀ,
ਇੱਕ ਦਿਵਸ ਗਇਓ ਨਿਜ ਨਾਰ ਤੀਰ।
ਇੱਕ ਦਿਨ ਦੀ ਗੱਲ ਹੈ, ਆਪਣੀ ਇਸਤਰੀ ਦੇ ਪਾਸ ਗਿਆ ਹਰਨਾਕਸ਼।
ਸਾਜ ਸੁਧ ਸਾਜ ਨਿਜ ਅੰਗ ਧੀਰ।
ਇਹ ਸ਼ਾਸਤਰ ਸਜਾਇਆ ਸ੍ਰੀ ਪ੍ਰਹਿਲਾਦ ਨੇ ਜਨਮ ਜਦੋਂ ਲੈਣਾ ਹੈ ਇਸਤੁਤ ਹੋਏ।
ਪਾਦਰੀ ਛੰਦ ਪ੍ਰਹਿਲਾਦ ਭਗਤ ਲੀਨੋ ਅਵਤਾਰ।
ਇਸ ਤਰ੍ਹਾਂ ਪ੍ਰਹਿਲਾਦ ਭਗਤ ਦਾ ਅਵਤਾਰ ਹੋਇਆ, ਜਨਮ ਹੋਇਆ।
ਸਭ ਕਰਨ ਕਾਜ ਸੰਤਨ ਉਧਾਰ।
ਇਹ ਕਿਸ ਵਾਸਤੇ ਹੋਇਆ? ਸੰਤਾਂ ਦੇ ਕੰਮ ਕਰਨ ਵਾਸਤੇ ਤੇ ਉਧਾਰ ਵਾਸਤੇ ਜਾਣਾ ਹੋਇਆ, ਬਹਾਨਾ ਬਣਿਆ ਹੈ।
ਚਟ ਸਾਰ ਪੜਨ ਸੌਂਪਿਓ ਨਿਰਪਾਲ।
ਉਸ ਵੇਲੇ ਹਰਨਾਕਸ਼ ਨੇ ਇਹਨੂੰ ਸਕੂਲ ਵਿੱਚ ਮਦਰਸੇ ਵਿੱਚ ਪੜ੍ਹਨ ਵਾਸਤੇ ਭੇਜ ਦਿੱਤਾ।
ਪਟੀਐ ਕਹਿਓ ਲਿਖ ਦੈ ਗੋਪਾਲ।
ਜਾ ਕੇ ਕਹਿਣ ਲੱਗਾ ਕਿ ਮੇਰੇ ਪਟੀਆਂ ਦੇ ਉੱਪਰ ਗੋਪਾਲ ਦਾ ਨਾਮ ਲਿਖ ਦਿਓ, ਮੈਂ ਤੇਰੇ ਲਿਖਾਊਂਗਾ।
ਤੋਟਕ ਛੰਦ ਇੱਕ ਦਿਵਸ ਗਇਓ ਚਟ ਸਾਰ ਨਿਰਪੰ।
ਇੱਕ ਦਿਨ ਦੀ ਗੱਲ ਹੈ, ਹਰਨਾਕਸ਼ ਚਟਸਾਲ ਸਕੂਲ ਵਿੱਚ ਚਲਿਆ ਗਿਆ ਰਾਜਾ।
ਚਿਤ ਚੌਂਕ ਰਹਿਓ ਸੁਭ ਦੇਖ ਸੁਤੰ।
ਆਪਣੇ ਪੁੱਤਰ ਦੀ ਪੜ੍ਹਾਈ ਨੂੰ ਵੇਖ ਕਰਕੇ ਹੈਰਾਨ ਹੋ ਗਿਆ ਚਿੱਤ ਵਿੱਚ ਹਰਨਾਕਸ਼ ਵੀ ਇਹ ਕੀ ਕਰਦਾ ਹੈ।
ਜੋ ਪੜਿਓ ਦਿਜ ਤੇ ਸੋਏ ਤਾਹੇ ਰੜੋ।
ਸੂਏ
ਜੋ ਪੜਿਓ ਦਿਜ ਤੇ ਸੋਏ ਤਾਹੇ ਰੜੋ।
ਸੂਏ ਸੂਏ ਤਾਹੇ ਰੜੋ। ਜੋ ਦਿਜ ਪੰਡਤ ਦੇ ਪਾਸੋਂ ਸੰਡੇ ਤੇ ਮਰਕੇ ਦੇ ਪਾਸੋਂ ਜੋ ਸ਼ੁਕਰ ਦੇ ਪੁੱਤਰ ਸੀ, ਸੋ ਉਹਨਾਂ ਦੇ ਪਾਸੋਂ ਨੇ ਵਿੱਦਿਆ ਪੜ੍ਹੀ ਸੀ ਪ੍ਰਹਿਲਾਦ ਜੀ ਨੇ। ਸੋ ਉਹਨਾਂ ਦੇ ਪਾਸੋਂ ਜਿਹੜੀ ਪੜ੍ਹੀ ਵਿੱਦਿਆ ਹੈ ਪੁੱਤਰ ਸੂਏ ਨਾ ਪੁੱਤਰ ਦਾ ਹੈ। ਹਰਨਾਕਸ਼ ਪ੍ਰਹਿਲਾਦ ਨੂੰ ਕਹਿ ਰਿਹਾ ਹੈ, ਹੇ ਸੂਏ ਪੁੱਤਰ, ਜੋ ਤੂੰ ਦਿਜ ਪੰਡਤਾਂ ਦੇ ਪਾਸੋਂ ਵਿੱਦਿਆ ਪੜ੍ਹੀ ਉਹ ਮੈਨੂੰ ਸੁਣਾ।
ਨਿਰਭੈ ਸਿਸ ਨਾਮ ਗੋਪਾਲ ਪੜੋ।
ਉਦੋਂ ਭੈ ਤੋਂ ਰਹਿਤ ਸਿੱਧ ਜਿਹੜਾ ਸੀ ਪੁੱਤਰ ਪ੍ਰਹਿਲਾਦ, ਇਹਨੇ ਗੋਪਾਲ ਦਾ ਨਾਮ ਪੜ੍ਹਿਆ ਪਰਮੇਸ਼ਰ ਦਾ।
ਟੋਟਕ ਸੁਣ ਨਾਮ ਗੋਪਾਲ ਰਿਸਿੰ ਅਸਰੁੰ।
ਇਹ ਅਸਰ ਜਿਹੜਾ ਦੈਂਤ ਸੀ ਹਰਨਾਕਸ਼ ਗੁੱਸੇ ਤੇ ਆ ਗਿਆ ਗੋਪਾਲ ਦਾ ਨਾਮ ਸੁਣ ਕੇ ਪਰਮੇਸ਼ਰ ਦਾ।
ਬਿਨ ਮੋਹੇ ਸੋ ਕੌਣ ਭਜੋ ਦੁਸਰੰ।
ਕਹਿਣ ਲੱਗਾ ਮੈਥੋਂ ਬਗੈਰ ਕਿਹਦਾ ਦੂਜੇ ਦਾ ਜਾਪ ਕਰਦਾ? ਮੈਂ ਹੀ ਜਲੇ ਹਰਨਾਕਸ਼ ਥਲੇ ਹਰਨਾਕਸ਼, ਤੂੰ ਕਿਹਨੂੰ ਚੇਤੇ ਕਰਦਾ?
ਜੀ ਮਾਹੇ ਧਰੋ ਸਿਸ ਦਾਹੇ ਹਨੋ ਯਾਹੇ ਹਨੋ।
ਹਾਂਜੀ।
ਜੀ ਮਾਹੇ ਧਰੋ ਸਿਸ ਯਾਹੇ ਹਨੋ।
ਹਾਂ। ਕਹਿੰਦਾ ਮੇਰੇ ਹਿਰਦੇ ਚ ਆਇਆ ਵੀ ਮੈਂ ਤੈਨੂੰ ਆਪਣ, ਤੂੰ ਮੇਰਾ ਪੁੱਤਰ ਹੈ, ਤੈਨੂੰ ਮਾਰ ਹੀ ਦੇਵਾਂ ਮੈਂ।
ਜੜ ਕਿਉ ਭਗਵਾਨ ਕੋ ਨਾਮ ਭਨੋ।
ਹੈ ਆਪ ਮੂਰਖ ਤੇ ਪਰਮੇਸ਼ਰ ਦੇ ਭਗਤ ਨੂੰ ਕਹਿੰਦਾ ਹੈ ਮੂਰਖ ਹੈ, ਤੂੰ ਕਿਉਂ ਭਗਵਾਨ ਦਾ ਨਾਮ ਜਪਦਾ ਹੈ?
ਤੋਟਕ ਜਲ ਔਰ ਥਲੰ।
ਜਿਵੇਂ ਹੁਣ ਇੰਦਰਾ ਕਹਿ ਦਿੰਦੀ ਹੈ ਨਾ ਗਿਆਨੀ ਵਰਗਿਆਂ ਨੂੰ ਜਾਂ ਹੋਰਨਾਂ ਨੂੰ, ਤੁਸੀਂ ਹੋਰ ਕਿਸੇ ਦਾ ਨਾਂ ਕਿਉਂ ਲੈਂਦੇ ਅਕਾਲੀਆਂ ਦਾ? ਪ੍ਰਤੱਖ ਹੀ ਮਿਸਾਲ ਸਾਹਮਣੇ ਪਰਸੋਂ ਦੀ ਵੇਖ ਲਓ, ਸੁਬਰਾਮਨੀਅਮ ਨੇ ਅਕਾਲੀ ਦਲ ਦੀ ਹਮਾਇਤ ਹੀ ਕੀਤੀ ਹੈ, ਕਿਵੇਂ ਪਿੱਟੀ ਜਾਂਦੇ, ਕਹਿੰਦੇ ਅਕਾਲੀਆਂ ਦਾ ਨਾਂ ਕਿਉਂ ਲੈ ਦਿੱਤਾ, ਸੱਪ ਨਾਲੋਂ ਵੱਧ ਪੀੜ ਲੱਗੀ ਹੈ।
ਜਲ ਔਰ ਥਲੰ ਇੱਕ।